ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਠੀਕ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਅਖਰੋਟ ਬਾਰੇ। ਅਖਰੋਟ ਨੂੰ ਡਰਾਈ ਫਰੂਟਸ ਦਾ ਰਾਜਾ ਵੀ ਕਿਹਾ ਜਾਂਦਾ ਹੈ। ਵੈਸੇ ਤਾਂ ਸਾਡੇ ਸਰੀਰ ਲਈ ਅਖਰੋਟ ਦੇ ਬਹੁਤ ਜ਼ਿਆਦਾ ਫਾਇਦੇ ਨੇ, ਬਟ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਸਭ ਤੋਂ ਜ਼ਰੂਰੀ ਪੰਜ ਫਾਇਦਿਆਂ ਬਾਰੇ। ਨਾਲ ਹੀ ਵੀਡੀਓ ਦੇ ਐਂਡ ਵਿੱਚ ਦੱਸਾਂਗੇ ਅਖਰੋਟ ਨੂੰ ਕਿੰਨੀ ਮਾਤਰਾ ਵਿੱਚ ਤੇ ਕਿਵੇਂ ਖਾਣਾ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਸਭ ਤੋਂ ਪਹਿਲਾ ਫਾਇਦਾ ਸਾਡੇ ਦਿਮਾਗ ਲਈ। ਅਖਰੋਟ ਵਿੱਚ ਐਂਟੀਆਕਸੀਡੈਂਟਸ ਦੀ ਮਾਤਰਾ ਬਹੁਤ ਜ਼ਿਆਦਾ ਪਾਈ ਜਾਂਦੀ ਹੈ, ਜੋ ਕਿ ਸਾਡੇ ਦਿਮਾਗ ਨੂੰ ਪ੍ਰੋਟੈਕਸ਼ਨ ਪ੍ਰੋਵਾਈਡ ਕਰਦੀ ਹੈ। ਇਸ ਤੋਂ ਇਲਾਵਾ ਇਸ ਵਿੱਚ ਫੈਟੀ ਐਸਿਡ, ਆਇਓਡੀਨ ਅਤੇ ਸੈਲੇਨੀਅਮ ਦੀ ਮਾਤਰਾ ਵੀ ਭਰਪੂਰ ਪਾਈ ਜਾਂਦੀ ਹੈ, ਜੋ ਕਿ ਸਾਡੇ ਦਿਮਾਗ ਦੀ ਹੈਲਥ ਨੂੰ ਹੋਰ ਜ਼ਿਆਦਾ ਇੰਪਰੂਵ ਕਰਦੀ ਹੈ। ਤੁਸੀਂ ਦੇਖਿਆ ਹੋਵੇਗਾ, ਅਖਰੋਟ ਦੀ ਬਣਤਰ ਸਾਡੇ ਦਿਮਾਗ ਦੀ ਬਣਤਰ ਨਾਲ ਮੇਲ ਖਾਂਦੀ ਹੈ। ਇਹ ਕੋਈ ਇਤਫਾਕ ਨਹੀਂ ਹੈ, ਇਹ ਇਹ ਦਰਸਾਉਂਦਾ ਕਿ ਅਖਰੋਟ ਸਾਡੇ ਦਿਮਾਗ ਲਈ ਬਹੁਤ ਜ਼ਿਆਦਾ ਲਾਹੇਵੰਦ ਹੈ। ਦੂਜੇ ਨੰਬਰ 'ਤੇ ਹੈ ਜੀ ਸਾਡਾ ਦਿਲ। ਅਖਰੋਟ ਸਾਡੇ ਦਿਲ ਲਈ ਬਹੁਤ ਜ਼ਿਆਦਾ ਲਾਹੇਵੰਦ ਹੈ, ਕਿਉਂਕਿ ਇਸ ਵਿੱਚ ਓਮੇਗਾ ਥ੍ਰੀ ਫੈਟੀ ਐਸਿਡ ਦੀ ਮਾਤਰਾ ਬਹੁਤ ਜ਼ਿਆਦਾ ਪਾਈ ਜਾਂਦੀ ਹੈ। ਇਸ ਤੋਂ ਇਲਾਵਾ ਵਿਟਾਮਿਨ ਈ ਅਤੇ ਮੈਗਨੀਸ਼ੀਅਮ ਦੀ ਮਾਤਰਾ ਵੀ ਭਰਪੂਰ ਹੁੰਦੀ ਹੈ, ਜੋ ਕਿ ਸਾਡੇ ਹਾਰਟ ਦੀ ਹੈਲਥ ਨੂੰ ਇੰਪਰੂਵ ਕਰਨ ਵਿੱਚ ਮਦਦ ਕਰਦੀ ਹੈ। ਇਸ ਤੋਂ ਇਲਾਵਾ ਅਖਰੋਟ ਸਾਡਾ ਮਾੜਾ ਕੋਲੈਸਟਰੋਲ, ਜਿਹਨੂੰ ਐਲ ਡੀ ਐਲ ਕਹਿੰਦੇ ਆ, ਉਹਨੂੰ ਘਟਾਉਣ ਵਿੱਚ ਮਦਦ ਕਰਦਾ ਅਤੇ ਐਚ ਡੀ ਐਲ, ਜਿਹਨੂੰ ਚੰਗਾ ਕੋਲੈਸਟਰੋਲ ਕਹਿੰਦੇ ਆ, ਉਹਨੂੰ ਵਧਾਉਣ ਵਿੱਚ ਮਦਦ ਕਰਦਾ। ਸੋ ਆਪਣੇ ਦਿਲ ਨੂੰ ਮਜ਼ਬੂਤ ਰੱਖਣ ਲਈ ਹਰ ਰੋਜ਼ ਅਖਰੋਟ ਜ਼ਰੂਰ ਲਓ। ਤੀਜੇ ਨੰਬਰ 'ਤੇ ਹੈ ਜੀ, ਅਖਰੋਟ ਸਾਡੇ ਵਜ਼ਨ ਨੂੰ ਕੰਟਰੋਲ ਕਰਨ ਵਿੱਚ ਮਦਦ ਕਰਦਾ ਹੈ। ਹਾਂਜੀ, ਹੈਰਾਨ ਹੋ ਗਏ ਨਾ ਸੁਣ ਕੇ? ਪਰ ਇਹ ਸੱਚ ਹੈ, ਕਿਉਂਕਿ ਅਖਰੋਟ ਵਿੱਚ ਪ੍ਰੋਟੀਨ ਦੀ ਮਾਤਰਾ ਅਤੇ ਫਾਈਬਰ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਇਸ ਲਈ ਇਹ ਸਾਡੇ ਵਜ਼ਨ ਨੂੰ ਕੰਟਰੋਲ ਕਰਨ ਵਿੱਚ ਮਦਦ ਕਰਦਾ ਹੈ। ਤੁਸੀਂ ਸੋਚਦੇ ਹੋਵੋਗੇ ਕਿ ਡਰਾਈ ਫਰੂਟਸ ਨਾਲ ਤਾਂ ਵਜ਼ਨ ਵੱਧਦਾ ਹੈ, ਬਟ ਇਹ ਹਮੇਸ਼ਾ ਨਹੀਂ ਹੁੰਦਾ। ਅਖਰੋਟ ਨਿਊਟਰੀਐਂਟਸ ਅਤੇ ਮਿਨਰਲ ਨਾਲ ਭਰਪੂਰ ਹੁੰਦਾ, ਸੋ ਇਸ ਦੀ ਥੋੜ੍ਹੀ ਮਾਤਰਾ ਸਾਡੇ ਸਰੀਰ ਨੂੰ ਹਰ ਤਰ੍ਹਾਂ ਦੇ ਜ਼ਰੂਰੀ ਤੱਤ ਪ੍ਰੋਵਾਈਡ ਕਰਦੀ ਹੈ ਅਤੇ ਵਜ਼ਨ ਨੂੰ ਕੰਟਰੋਲ ਕਰਨ ਵਿੱਚ ਮਦਦ ਕਰਦੀ ਹੈ। ਇਸ ਤੋਂ ਇਲਾਵਾ ਅਖਰੋਟ ਸਾਡੇ ਸਰੀਰ ਵਿੱਚ ਇੰਟਰਨਲ ਇਨਫਲਾਮੇਸ਼ਨ ਦੂਰ ਕਰਨ ਵਿੱਚ ਮਦਦ ਕਰਦਾ ਹੈ। ਇਨਫਲਾਮੇਸ਼ਨ ਮਤਲਬ ਸਾਡੇ ਸਰੀਰ ਦੇ ਅੰਦਰ ਸੋਜਿਸ਼ ਆ ਜਾਂਦੀਆਂ ਨੇ ਜੋੜਾਂ ਦੇ ਵਿੱਚ, ਜਿਹਦੀ ਵਜ੍ਹਾ ਕਾਰਨ ਸਾਨੂੰ ਗਠੀਆ ਹੋ ਜਾਂਦਾ ਹੈ ਜਾਂ ਸਰੀਰ ਵਿੱਚ ਦਰਦ ਰਹਿੰਦਾ ਹੈ। ਅਖਰੋਟ ਦੇ ਵਿੱਚ ਐਂਟੀ ਇਨਫਲਾਮੇਟਰੀ ਪ੍ਰੋਪਰਟੀਜ਼ ਬਹੁਤ ਜ਼ਿਆਦਾ ਪਾਈਆਂ ਜਾਂਦੀਆਂ ਨੇ, ਜੋ ਕਿ ਮਦਦ ਕਰਦੀਆਂ ਨੇ ਸਰੀਰ ਦੇ ਵਿੱਚੋਂ ਸੋਜਿਸ਼ ਚੱਕਣ ਲਈ। ਜਿੱਦਾਂ ਸਾਡੇ ਜੋੜਾਂ ਵਿੱਚ ਸੋਜਿਸ਼ ਆ ਜਾਂਦੀ ਹੈ, ਬਹੁਤ ਲੋਕਾਂ ਦੇ ਦਿਮਾਗ ਵਿੱਚ ਸੋਜਿਸ਼ ਆ ਜਾਂਦੀ ਹੈ, ਦਿਲ ਦੀਆਂ ਨਾੜਾਂ ਦੇ ਵਿੱਚ ਸੋਜਿਸ਼ ਆ ਜਾਂਦੀ ਹੈ। ਸੋ ਅਖਰੋਟ ਦੀ ਐਂਟੀ ਇਨਫਲਾਮੇਟਰੀ ਪ੍ਰੋਪਰਟੀ ਸਰੀਰ ਵਿੱਚੋਂ ਸੋਜ ਨੂੰ ਚੱਕਣ ਵਿੱਚ ਮਦਦ ਕਰਦੀ ਹੈ।
ਅਤੇ ਹੱਡੀਆਂ ਨੂੰ ਅਤੇ ਜੋੜਾਂ ਨੂੰ ਮਜ਼ਬੂਤ ਕਰਦੀ ਹੈ। ਅਖੀਰ ਵਿੱਚ ਹੈ ਜੀ, ਅਖਰੋਟ ਸਾਨੂੰ ਜਵਾਨ ਰੱਖਣ ਵਿੱਚ ਮਦਦ ਕਰਦਾ ਹੈ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਇਸ ਵਿੱਚ ਓਮੇਗਾ ਥ੍ਰੀ ਫੈਟੀ ਐਸਿਡ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ, ਵਿਟਾਮਿਨ ਈ ਹੁੰਦਾ, ਮੈਗਨੀਸ਼ੀਅਮ ਹੁੰਦਾ, ਸੈਲੇਨੀਅਮ ਹੁੰਦਾ, ਕੋਪਰ ਬਹੁਤ ਜ਼ਿਆਦਾ ਪਾਇਆ ਜਾਂਦਾ ਹੈ, ਜਿਸ ਨਾਲ ਕਿ ਸਾਡੇ ਦਿਲ ਦੀ ਹੈਲਥ ਇੰਪਰੂਵ ਹੁੰਦੀ ਹੈ, ਸਾਡੇ ਬ੍ਰੇਨ ਦੀ ਹੈਲਥ ਇੰਪਰੂਵ ਹੁੰਦੀ ਹੈ, ਸਾਡੀ ਜਿਹੜੀ ਸਕਿੰਨ ਹੈ ਉਹਦੀ ਹੈਲਥ ਇੰਪਰੂਵ ਹੁੰਦੀ, ਸਾਡੀ ਸਕਿੰਨ ਜ਼ਿਆਦਾ ਗਲੋ ਕਰਨ ਲੱਗ ਜਾਂਦੀ ਹੈ, ਸਾਡਾ ਸਟੈਮਿਨਾ ਵੱਧ ਜਾਂਦਾ। ਇਸ ਤੋਂ ਇਲਾਵਾ ਅਖਰੋਟ ਮਦਦ ਕਰਦਾ ਆ ਕੈਂਸਰ ਦੇ ਨਾਲ ਲੜਨ ਦੇ ਲਈ, ਕਿਉਂਕਿ ਇਸ ਦੇ ਵਿੱਚ ਐਂਟੀਆਕਸੀਡੈਂਟ ਬਹੁਤ ਜ਼ਿਆਦਾ ਪਾਏ ਜਾਂਦੇ ਨੇ। ਇੱਕ ਰਿਸਰਚ ਵਿੱਚ ਦੇਖਣ ਨੂੰ ਆਇਆ, ਜਿਹੜੇ ਲੋਕਾਂ ਨੂੰ ਡਾਇਬਟੀਜ਼ ਦੀ ਪ੍ਰੋਬਲਮ ਹੈ, ਉਹ ਰੋਜ਼ਾਨਾ ਅਖਰੋਟ ਦੀ ਵਰਤੋਂ ਕਰਦੇ ਨੇ, ਉਹਨਾਂ ਦੇ ਡਾਇਬਟੀਜ਼ ਦੇ ਵਿੱਚ ਕੰਟਰੋਲ ਆਇਆ। ਸੋ ਹੁਣ ਗੱਲ ਕਰਦੇ ਹਾਂ ਇਸ ਨੂੰ ਖਾਣਾ ਕਿੰਨਾ ਹੈ ਅਤੇ ਕਿਵੇਂ ਖਾਣਾ ਹੈ। ਵੈਸੇ ਤਾਂ ਅਖਰੋਟ ਦੀ ਜਿਹੜੀ ਤਸੀਰ ਹੁੰਦੀ ਹੈ ਉਹ ਬਹੁਤ ਜ਼ਿਆਦਾ ਗਰਮ ਹੁੰਦੀ ਹੈ, ਪਰ ਤੁਸੀਂ ਹਰ ਰੋਜ਼ ਦੋ ਤੋਂ ਤਿੰਨ ਅਖਰੋਟ ਰਾਤ ਨੂੰ ਪਾਣੀ ਦੇ ਵਿੱਚ ਭਿਓ ਕੇ ਰੱਖ ਦਿਓ ਅਤੇ ਸਵੇਰੇ ਉੱਠ ਕੇ ਇਸ ਦਾ ਸੇਵਨ ਕਰੋ। ਪਾਣੀ ਵਿੱਚ ਭਿਉਂ ਕੇ ਰੱਖਣ ਦੇ ਨਾਲ ਇਸ ਦੀ ਗਰਮੀ ਘੱਟ ਹੋ ਜਾਂਦੀ ਹੈ, ਜਿਸ ਨਾਲ ਅਸੀਂ ਪੂਰਾ ਸਾਲ ਅਖਰੋਟ ਦਾ ਸੇਵਨ ਕਰ ਸਕਦੇ ਹਾਂ। ਹਾਂ, ਚਾਹੇ ਕੋਈ ਬੱਚਾ ਹੈ, ਚਾਹੇ ਜਵਾਨ ਹੈ, ਚਾਹੇ ਬੁੱਢਾ ਹੈ, ਹਰ ਇੱਕ ਨੂੰ ਡੇਲੀ ਦੋ ਤੋਂ ਤਿੰਨ ਅਖਰੋਟ ਲੈਣੇ ਚਾਹੀਦੇ ਨੇ ਇੱਕ ਚੰਗੀ ਸਿਹਤ ਲਈ। ਉਮੀਦ ਕਰਦਾ ਇਸ ਵੀਡੀਓ ਵਿੱਚ ਦਿੱਤੀ ਗਈ ਜਾਣਕਾਰੀ ਤੁਹਾਡੇ ਲਈ ਬਹੁਤ ਜ਼ਿਆਦਾ ਲਾਹੇਵੰਦ ਹੋਵੇਗੀ। ਐਂਡ ਦੇ ਵਿੱਚ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ ਜੀ।